ਇਹ ਕਹਾਣੀ ਹੈ ਰਾਜਵਿੰਦਰ ਕੌਰ ਗਿੱਲ ਦੀ, ਜੋ ਪਾਕਿਸਤਾਨ ਗਈ ਅਤੇ ਫਿਰ ਕਦੇ ਵਾਪਸ ਨਹੀਂ ਆਈ। ਰਾਜਵਿੰਦਰ ਕੌਰ ਗਿੱਲ ਕੈਨੇਡੀਅਨ ਸਿਟੀਜ਼ਨ ਸੀ, ਜੋ ਲਾਹੌਰ ਗਈ ਦੁਬਈ ਦੇ ਰਾਸਤੇ ਅਤੇ ਫਿਰ ਕਦੇ ਵਾਪਸ ਨਹੀਂ ਆਈ। ਪੱਚੀ ਅਗਸਤ ਦੋ ਹਜ਼ਾਰ ਬਾਰਾਂ ਨੂੰ ਉਹ ਦੁਬਈ ਦੇ ਰਾਸਤੇ ਲਾਹੌਰ ਜਾਂਦੀ ਹੈ ਅਤੇ ਛੱਬੀ ਅਤੇ ਸਤਾਈ ਅਗਸਤ ਨੂੰ ਉਹ ਆਪਣੇ ਫੈਮਿਲੀ ਨੂੰ ਟੈਕਸਟ ਮੈਸੇਜ ਕਰਦੀ ਹੈ ਅਤੇ ਉਸ ਤੋਂ ਬਾਅਦ ਉਸ ਦਾ ਕੋਈ ਵੀ ਮੈਸੇਜ ਨਹੀਂ ਆਉਂਦਾ, ਜਿਸ ਕਾਰਨ ਉਸ ਦੀ ਫੈਮਿਲੀ ਫਿਕਰਮੰਦ ਹੁੰਦੀ ਹੈ ਅਤੇ ਉਸ ਦੇ ਉਹਨਾਂ ਨੂੰ ਖਦਸ਼ਾ ਹੁੰਦਾ ਹੈ ਕਿ ਸ਼ਾਇਦ ਉਹਨਾਂ ਦੀ ਲੜਕੀ ਲਾਪਤਾ ਹੋ ਗਈ ਹੈ। ਰਾਜਵਿੰਦਰ ਕੌਰ ਗਿੱਲ ਦੀ ਫੈਮਿਲੀ ਨੂੰ ਖਦਸ਼ਾ ਹੁੰਦਾ ਹੈ ਕਿ ਭੇਦ ਭਰੀ ਹਾਲਤ ਵਿੱਚ ਉਹਨਾਂ ਦੀ ਲੜਕੀ ਪਾਕਿਸਤਾਨ ਵਿੱਚ ਗੁੰਮ ਹੋ ਗਈ ਹੈ। ਉਹਨਾਂ ਉਸ ਦੇ ਪਿਤਾ ਦਾ ਨਾਮ ਸਿਕੰਦਰ ਸਿੰਘ ਗਿੱਲ, ਜੋ ਲਾਹੌਰ ਹਾਈ ਕੋਰਟ ਵਿੱਚ ਆਪਣੀ ਬੇਟੀ ਦੀ ਭਾਲ ਲਈ ਪਟੀਸ਼ਨ ਪਾਉਂਦੇ ਹਨ। ਪੁਲਿਸ ਇਨਵੈਸਟੀਗੇਟ ਕਰਦੀ ਹੈ ਕਿ ਲਾਹੌਰ ਪਹੁੰਚ ਕੇ ਉਹ ਕਈ ਹੋਟਲਾਂ ਵਿੱਚ ਰਹੀ ਅਤੇ ਬਾਅਦ ਵਿੱਚ ਪੁਲਿਸ ਲਾਹੌਰ ਹਾਈ ਕੋਰਟ ਵਿੱਚ ਦੱਸਦੀ ਹੈ ਕਿ ਉਸ ਦਾ ਕਤਲ ਹੋ ਗਿਆ ਹੈ ਅਤੇ ਪੁਲਿਸ ਲਾਹੌਰ ਹਾਈ ਕੋਰਟ ਵਿੱਚ ਦੱਸਦੀ ਹੈ ਕਿ ਇੱਕ ਸ਼ੱਕੀ ਨੂੰ ਫੜਿਆ ਅਤੇ ਜਿਸ ਨੇ ਕਬੂਲਿਆ ਸੀ ਕਿ ਖਾਨਪੁਰ ਕੈਨਲ ਖਾਨਪੁਰ ਨਹਿਰ ਦੇ ਵਿੱਚ ਉਸ ਦੀ ਲਾਸ਼ ਨੂੰ ਸੁੱਟ ਦਿੱਤਾ ਗਿਆ, ਜੋ ਕਿ ਸ਼ੇਖੂਪੁਰਾ ਰੋਡ ਦੇ ਉੱਤੇ ਸੀ। ਇਸ ਤੋਂ ਬਾਅਦ ਇੰਟਰਪੋਲ ਦੀ ਮਦਦ ਲਈ ਗਈ ਅਤੇ ਇੱਕ ਸ਼ੱਕੀ ਜੋ ਜਰਮਨ ਭੱਜ ਗਿਆ ਸੀ, ਉਸ ਨੂੰ ਜਰਮਨ ਵਿੱਚ ਗ੍ਰਿਫਤਾਰ ਕੀਤਾ ਗਿਆ। ਦੋ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਐਫ ਆਈ ਆਰ ਦਰਜ ਕਰਦੀ ਹੈ ਪੁਲਿਸ। ਲਾਹੌਰ ਪੁਲਿਸ ਇਹ ਐਫ ਆਈ ਆਰ ਦਾ ਲਾਹੌਰ ਪੁਲਿਸ ਇਹ ਐਫ ਆਈ ਆਰ ਨੂੰ ਦਰਜ ਕਰਦੀ ਹੈ ਅਤੇ ਸ਼ੱਕੀਆਂ ਦੇ ਨਾਮ ਉਹ ਦੱਸਦੀ ਹੈ। ਇੱਕ ਦਾ ਨਾਮ ਹੈ ਸ਼ਹੀਦ ਗਜ਼ਨਫਰ ਅਤੇ ਦੂਸਰੇ ਦਾ ਨਾਮ ਹੈ ਹਫੀਜ਼ ਸ਼ਹਿਜ਼ਾਦ। ਸ਼ਹੀਦ ਗਜ਼ਨਫਰ ਮੇਨ ਅਕਿਊਜ਼ਡ ਹੈ ਇਸ ਕੇਸ ਵਿੱਚ ਅਤੇ ਹਫੀਜ਼ ਸ਼ਹਿਜ਼ਾਦ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹ ਵੀ ਦੂਸਰੇ ਨੰਬਰ ਦੇ ਉੱਤੇ ਸ਼ੱਕੀ ਹੈ ਇਸ ਮਾਮਲੇ ਵਿੱਚ। ਪਰ ਦਸੰਬਰ ਦੋ ਹਜ਼ਾਰ ਸਤਾਰਾਂ ਵਿੱਚ ਲਾਹੌਰ ਹਾਈ ਕੋਰਟ ਹਫੀਜ਼ ਸ਼ਹਿਜ਼ਾਦ ਨੂੰ ਮਰਡਰ ਚਾਰਜ ਤੋਂ ਬਰੀ ਕਰ ਦਿੰਦੀ ਹੈ ਅਤੇ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਮੇਨ ਇਸ ਦਾ ਜੋ ਦੋਸ਼ੀ ਹੁੰਦਾ ਹੈ ਸ਼ਹਿਜ਼ਾਦ ਗਜ਼ਨਫਰ, ਉਹ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਅਤੇ ਆਜ਼ਾਦ ਕਿਤੇ ਫਿਰ ਰਿਹਾ ਹੈ। ਰਾਜਵਿੰਦਰ ਕੌਰ ਪਰ ਇਸ ਤੋਂ ਬਾਅਦ ਕਦੇ ਘਰ ਨਹੀਂ ਆਈ ਅਤੇ ਨਾ ਹੀ ਉਸ ਦੀ ਡੈੱਡ ਬੋਡੀ ਕਦੇ ਮਿਲੀ ਹੈ। ਇਸ ਦੇ ਬਾਵਜੂਦ, ਇਨਵੈਸਟੀਗੇਸ਼ਨ ਅਤੇ ਕਨਫੈਸ਼ਨ ਦੇ ਬਾਵਜੂਦ ਵੀ ਕੋਰਟ ਨੂੰ ਕੋਲ ਕੋਈ ਵੀ ਇਸ ਤਰ੍ਹਾਂ ਦਾ ਪੁਖਤਾ ਸਬੂਤ ਨਹੀਂ ਹੈਗਾ ਜੋ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨ ਲਈ ਕਾਫੀ ਹੋਵੇ ਅਤੇ ਇਹ ਕੇਸ ਹਜੇ ਵੀ ਇਨਵੋਲਵ ਹੁੰਦਾ ਇੰਡੀਅਨ ਓਰੀਜਨ ਵੂਮਨ ਦੇ ਮਿਸਿੰਗ ਲਈ।